ਬੱਚਾ ਆਇਆ, ਉਹਨੇ ਪਹਿਲਾ ਐਗਜ਼ਾਮ ਦਿੱਤਾ ਪੰਜਾਬੀ ਦਾ, ਪਾਸ ਹੋ ਗਿਆ ਤੇ ਉਹਦੇ ਬਾਅਦ ਉਹ ਆਏ ਐਗਜ਼ਾਮ ਦੇਣ ਨੂੰ ਤੇ ਇੱਕ ਮੁੰਡਾ ਸੀ ਤੇ ਕੁੜੀ ਦੇ ਡਰੈਸ ਪਹਿਨ ਕੇ ਆਇਆ ਹੋਇਆ ਸੀ ਤੇ ਉਹ ਬਾਇਓਮੈਟ੍ਰਿਕ ਮੈਚ ਨਹੀਂ ਕੀਤਾ, ਫੇਸ ਮੈਚ ਨਹੀਂ ਕੀਤਾ ਫੋਟੋ ਨਾਲ। ਫੇਸ ਤਾਂ ਉਹਨੇ ਕੋਸ਼ਿਸ਼ ਕੀਤੀ ਸੀ ਬਣਾਉਣ ਦੀ ਸੇਮ, ਬਟ ਬਾਇਓਮੈਟ੍ਰਿਕ ਜ਼ਿਆਦਾ ਪੱਕਾ ਪ੍ਰੂਫ ਹੁੰਦਾ। ਤੇ ਜਦੋਂ ਮੈਚ ਨਹੀਂ ਕੀਤਾ ਤਾਂ ਉਹਨੂੰ ਪੇਪਰ ਨਹੀਂ ਦੇਣ ਦਿੱਤਾ ਗਿਆ। ਉਹਦਾ ਪੇਪਰ ਨਲ ਐਂਡ ਵਾਇਡ ਹੈ, ਉਹ ਕੰਸੀਡਰ ਨਹੀਂ ਹੋਏਗਾ। ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਤੇ ਅੱਗੇ ਕਾਰਵਾਈ ਜੋ ਵੀ ਹੋਏਗੀ ਉਹ ਅਸੀਂ ਵੇਟ ਕਰ ਰਹੇ। ਪਹਿਲਾ ਪੇਪਰ ਜਿਹੜਾ ਦਿੱਤਾ ਸੀ ਉਹ ਹੁਣ ਅਸੀਂ ਬੈਕ 'ਚ ਜਾ ਕੇ ਤਾਂ ਨਹੀਂ ਦੇਖ ਸਕਦੇ, ਪਰ ਬਾਇਓਮੈਟ੍ਰਿਕ ਮੈਚ ਕੀਤਾ ਗਿਆ ਸੀ ਤੇ ਅਸੀਂ ਏਜੰਸੀ ਹਾਇਰ ਕੀਤੀ ਹੋਈ ਹੈ। ਅਸੀਂ ਇਹ ਇਹ ਵਾਲਾ ਕੁਐਸਚਨ ਏਜੰਸੀ ਤੋਂ ਵੀ ਪੁੱਛਿਆ, ਕਿਉਂਕਿ ਏਜੰਸੀ ਨੇ ਇਸ ਵਾਰੀ ਉਹਨੂੰ ਪਕੜਿਆ, ਪਿਛਲੀ ਵਾਰੀ ਨਹੀਂ ਪਕੜਿਆ ਸੀ। ਤੇ ਉਸ ਵੇਲੇ ਓਰੀਜਨਲ ਕੈਂਡੀਡੇਟ ਆਇਆ ਸੀ ਜਾਂ ਇਹੀ ਕੈਂਡੀਡੇਟ ਨੇ ਕੁਝ ਮੈਨੇਜ ਕਰ ਲਿੱਤਾ। ਹੁੰਦਾ ਤੇ ਨਹੀਂ ਹੈ, ਬਾਇਓਮੈਟ੍ਰਿਕ ਤਾਂ ਨਹੀਂ ਹੋ ਸਕਦਾ ਮੈਚ। ਤੇ ਏਜੰਸੀ ਏਜੰਸੀ ਸਾਨੂੰ ਰਿਪੋਰਟ ਦੇਗੀ, ਪੁਲਿਸ ਨੂੰ ਬਾਕੀ ਅੱਗੇ ਕਾਰਵਾਈ ਵਾਸਤੇ ਦੇ ਅਸੀਂ ਫਾਰਵਰਡ ਕਰ ਦਿੱਤਾ।
ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ ਕੋਟਕਪੂਰਾ ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ, ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੀ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉੱਨੀ ਆਈਪੀਸੀ ਦੀ ਮੁਕੱਦਮਾ ਦਰਜ ਕਰ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ ਹਾਂ।